ਦੋਸਤੋ, ਮੈਂ ਪਿੰਡ ਹਸਨਪੁਰ ਦੀਆਂ ਗਲੀਆਂ ਦੇ ਵਿੱਚ ਪਹੁੰਚਿਆ ਵਾਂ ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਜਦੋਂ ਪਿੰਡ ਹਸਨਪੁਰ ਦਾ ਜ਼ਿਕਰ ਚੱਲਦਾ ਆ ਤੇ ਸ਼ਾਇਦ ਪਿੰਡ ਹਸਨਪੁਰ ਦੀ ਪਛਾਣ Bapu Surat Singh Khalsa ਕਰਕੇ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਬਣੀ ਹੈ। ਲੁਧਿਆਣੇ ਦੇ ਲਾਗੇ ਪਿੰਡ ਪੈ ਜਾਂਦਾ ਹੈ ਹਸਨਪੁਰ, ਫਿਰੋਜ਼ਪੁਰ ਰੋਡ ਦੇ ਉੱਪਰ ਪੈ ਜਾਂਦਾ ਹੈ। ਜੇ ਜ਼ਿਕਰ ਕਰਾਂ ਤੇ ਤੁਹਾਨੂੰ ਜਿਵੇਂ ਪਤਾ ਕਿ ਲੰਮੇ ਸਮੇਂ ਤੋਂ Bapu Surat Singh Khalsa ਨੇ ਭੁੱਖ ਹੜਤਾਲ ਆਰੰਭੀ ਤੇ ਉਹਦਾ ਮੁੱਖ ਕਾਰਨ ਸੀ ਕਿ bandi singh ਰਿਹਾ ਕਰੋ। ਮੈਂ ਅੱਜ ਉਸ ਪਿੰਡ ਦੇ ਵਿੱਚ ਆਇਆ ਵਾਂ ਤੇ ਬਾਪੂ ਜੀ ਦੇ ਗ੍ਰਹਿ ਵਿਖੇ ਬਾਪੂ ਜੀ ਦੇ ਘਰ ਪਹੁੰਚਣ ਦਾ ਵੀ ਯਤਨ ਕਰਨਾ ਆ। ਸਵੇਰੇ ਬਾਪੂ ਜੀ ਨੂੰ ਬੇਨਤੀ ਕਰਕੇ ਤੇ ਸਮਾਂ ਲਿਆ ਸੀ ਉਹਨਾਂ ਦੇ ਕੋਲੋਂ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਆ ਜਿਹੜੀਆਂ ਸੁੰਜੀਆਂ ਗਲੀਆਂ ਨੇ ਨਾ, ਇਹਨਾਂ ਗਲੀਆਂ ਦੇ ਵਿੱਚ ਕਿਸੇ ਵੇਲੇ ਇੰਨਾ ਟ੍ਰੈਫਿਕ ਹੁੰਦਾ ਸੀ ਵੀ ਇਧਰਲੀ ਨੁੱਕਰ ਵੇਖੀਏ ਤੇ ਇਧਰਲੀ ਨੁੱਕਰ ਦੇ ਉੱਪਰ ਵੀ ਗੱਡੀਆਂ ਲੱਗੀਆਂ ਹੁੰਦੀਆਂ ਸੀ, ਜੇ ਇਧਰਲੀ ਨੁੱਕਰ ਵੇਖੀਏ ਤੇ ਇੱਥੇ ਵੀ ਗੱਡੀਆਂ ਲੱਗੀਆਂ ਹੁੰਦੀਆਂ ਸੀ। ਪਰ ਅੱਜ ਇਹ ਗਲੀ ਸੁੰਜੀ ਹੈ, ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਨੇ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਜੇ ਗੱਲ ਕਰੀਏ ਤੇ ਬਾਪੂ ਜੀ ਨੂੰ ਮਿਲਣ ਵਾਲਿਆਂ ਦੇ ਐਡੀ ਲੰਬੀ ਇੱਕ ਭੀੜ ਹੁੰਦੀ ਸੀ ਵੀ ਆਹ ਜਿਹੜਾ ਤੁਹਾਨੂੰ ਸੁੰਜਾ ਵਿਹੜਾ ਲੱਗਦਾ ਪਿਆ, ਆਹ ਸਾਰਾ ਵਿਹੜਾ ਖਾਲੀ ਹੈ, ਵਿਹੜਾ ਸੁੰਜਾ ਹੈ। ਇੱਕ ਇੱਥੇ ਮੇਰੀ ਆਪਣੀ ਗੱਡੀ ਖੜੀ ਹੋਈ ਹੈ ਤੇ ਹੋਰ ਬਾਕੀ ਇੰਜ ਕਹਿ ਲਈਏ ਵੀ ਪੁਰਾਣੇ ਸੰਦ ਸਮਾਨ ਖੜਾ ਹੈ। ਦੱਸਣਾ ਚਾਹੁੰਦਾ ਵੀ ਇਸ ਵਿਹੜੇ ਦੇ ਵਿੱਚ ਵੀ ਭੀੜਾਂ ਲੱਗੀਆਂ ਹੁੰਦੀਆਂ ਸੀ, ਜਥੇਬੰਦੀਆਂ ਦੀਆਂ ਵੀ, ਸੀਆਈਡੀ ਦੇ ਬੰਦੇ ਵੀ ਹੁੰਦੇ ਸੀ ਤੇ ਕੁਝ ਆਪਣੀ ਸਿਆਸਤ ਚਮਕਾਉਣ ਦੇ ਲਈ ਵੀ ਇੱਥੇ ਆਉਂਦੇ ਹੁੰਦੇ ਸੀ ਵੀ ਜੇ ਬਾਪੂ ਜੀ ਦੀ ਗੱਲ ਕਰਾਂਗੇ ਤੇ ਸ਼ਾਇਦ ਅਸੀਂ ਸੱਤਾਧਾਰੀ ਧਿਰ ਨੂੰ ਘੇਰ ਸਕਦੇ ਹਾਂ। ਉਹਨਾਂ ਦੇ ਵਿੱਚ ਭਾਵੇਂ ਭਗਵੰਤ ਮਾਨ ਵੀ ਆਇਆ ਤੇ ਭਗਵੰਤ ਮਾਨ ਇਸੇ ਵਿਹੜੇ ਦੇ ਵਿੱਚ ਬੈਠ ਕੇ, ਜੋ ਮੌਜੂਦਾ ਪੰਜਾਬ ਦਾ ਸੀਐਮ ਹੈ, ਪੰਜਾਬ ਦਾ ਮੁੱਖ ਮੰਤਰੀ ਹੈ, ਉਹਨੇ ਗੱਲ ਕਹੀ ਸੀ, ਕਹਿਣ ਲੱਗੇ Bapu Surat Singh Khalsa ਸ਼ਾਬਾਸ਼, ਤੁਸੀਂ ਬਜ਼ੁਰਗੀ ਦੇ ਵਿੱਚ bandi ਸਿੰਘਾਂ ਦੀ ਗੱਲ ਕਰਦੇ ਹੋ, ਹਿਊਮਨ ਰਾਈਟ ਦੀ ਗੱਲ ਕਰਦੇ ਹੋ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਤੁਸੀਂ ਉਹਨਾਂ ਦੀ ਗੱਲ ਕਰਦੇ ਹੋ, ਸ਼ਾਬਾਸ਼ ਬਾਪੂ ਜੀ, ਤੁਸੀਂ ਬੁੱਢੇ ਨਹੀਂ, ਤੁਸੀਂ ਜਵਾਨ ਹੋ। ਇਹ ਗੱਲਾਂ ਬਾਪੂ ਸੂਰਤ ਸਿੰਘ ਨੂੰ ਕਹੀਆਂ। ਪਰ ਸਵਾਲ ਪੈਦਾ ਹੋ ਜਾਂਦਾ ਵੀ ਅੱਜ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਕੀਤੇ ਹੋਏ ਵਾਅਦੇ, ਆਹੀ ਉਹ ਵਿਹੜਾ ਜਿਸ ਵਿਹੜੇ ਦੇ ਵਿੱਚ ਕਈ ਵਾਰੀ ਭਗਵੰਤ ਮਾਨ ਆਇਆ, ਜੇ ਕਿਤੇ ਵਿਹੜਾ ਯਾਦ ਹੋਵੇ ਤੇ ਮੈਂ ਬੇਨਤੀ ਭਗਵੰਤ ਮਾਨ ਜੀ ਨੂੰ ਕਰਾਂਗਾ, ਹੱਥ ਬੰਨ੍ਹ ਕੇ ਕਰਾਂਗਾ ਪੰਜਾਬ ਦੇ ਸੀਐਮ ਨੂੰ ਵੀ ਸੀਐਮ ਸਾਹਿਬ, ਇਸੇ ਵਿਹੜੇ ਦੇ ਵਿੱਚ ਬੈਠ ਕੇ Bapu Surat Singh Khalsa ਦੇ ਨਾਲ ਤੁਸੀਂ ਇੱਕ ਪ੍ਰੋਮਿਸ ਕੀਤਾ ਸੀ ਕਿ ਬਾਪੂ ਸਰਕਾਰ ਦੀ ਆਪਣੀ ਆ ਗਈ ਤੇ bandi singh ਆਪਾਂ ਬਾਹੋਂ ਫੜ ਕੇ ਲੈ ਕੇ ਆਵਾਂਗੇ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਬਹੁਮਤ ਦੇ ਨਾਲ ਆਏ ਹੋ, ਪਰ bandi singh ਅਜੇ ਤੱਕ ਬਾਹਰ ਨਹੀਂ ਆਏ, bandi singh ਅੱਜ ਵੀ ਜੇਲ੍ਹਾਂ ਦੇ ਵਿੱਚ ਨੇ। ਆਓ ਮੈਂ ਗੱਲਬਾਤ ਕਰਵਾਉਣਾ ਮੈਂ ਬਾਪੂ ਦੇ ਨਾਲ ਵੀ, ਤੇ ਦੱਸ ਦੇਣਾ ਚਾਹੁੰਦਾ ਵੀ ਆਹ ਸਾਰਾ ਵਿਹੜਾ ਭਰਿਆ ਹੁੰਦਾ ਸੀ। ਬਾਪੂ ਜੀ ਨੂੰ, Bapu Surat Singh Khalsa ਨੂੰ ਮਿਲਣ ਦੇ ਲਈ ਇੱਕ ਲਾਈਨ ਹੁੰਦੀ ਸੀ, ਜਿਸ ਲਾਈਨ ਦੇ ਵਿੱਚ ਲੱਗਣਾ ਪੈਂਦਾ ਸੀ ਤੇ ਜੇ ਕੋਈ ਸਿੱਧਾ ਜਾ ਕੇ ਮਿਲ ਲੈਂਦਾ ਸੀ ਨਾ ਤੇ ਲੋਕ ਕਹਿੰਦੇ ਸੀ ਵਾਹ ਵੀ ਵਾਹ, ਕਿੱਡੀ ਬੰਦੇ ਦੀ ਪਹੁੰਚ ਹੈ, ਸਿੱਧਾ ਸਿੱਧਾ ਹੀ ਅੰਦਰ ਚਲਾ ਗਿਆ। ਪਰ ਮੈਂ ਦੱਸ ਦੇਣਾ ਚਾਹੁੰਦਾ ਵੀ ਅੱਜ ਇਹ ਵਿਹੜਾ ਸੁੰਜਾ ਹੈ, ਕੁਰਸੀਆਂ ਖਾਲੀ ਪਈਆਂ ਹੋਈਆਂ ਨੇ ਤੇ ਇਸ ਵਿਹੜੇ ਦੇ ਵਿੱਚ ਕੋਈ ਵੀ ਨਹੀਂ। ਆ ਕੁਝ ਦਿਨ ਪਹਿਲਾਂ ਬਾਪੂ ਸੂਰਤ ਸਿੰਘ ਦਾ ਪਰਿਵਾਰ ਆਇਆ ਮਿਲਣ ਦੇ ਲਈ ਤੇ ਮੇਰੇ ਖਿਆਲ ਦੇ ਵਿੱਚ ਸ਼ਾਇਦ ਇੱਥੇ ਚੁੱਲ੍ਹਾ ਬਲਿਆ, ਨਹੀਂ ਤੇ ਲੰਗਰ ਪ੍ਰਸ਼ਾਦਾ ਵੀ ਮੇਰੇ ਖਿਆਲ ਦੇ ਵਿੱਚ ਬਾਹਰੋਂ ਬਣ ਕੇ ਆਉਂਦਾ ਸੀ। Bapu Surat Singh Khalsa ਅੱਜ ਇਸ ਘਰ ਦੇ ਵਿੱਚ ਬਿਲਕੁਲ ਇਕੱਲੇ ਹੁੰਦੇ ਆ, ਕਿਉਂਕਿ ਪਰਿਵਾਰ ਤੇ ਵਿਦੇਸ਼ ਦੇ ਵਿੱਚ ਹੈ। ਤੇ ਜੇ ਮੈਂ ਗੱਲ ਕਰਾਂ ਤੇ ਪਰ ਸਰਕਾਰ ਦੀ ਨਿਗਰਾਨੀ ਬਾਪੂ ਦੇ ਉੱਤੇ ਹੈ।
ਮੈਂ ਦੱਸ ਦੇਣਾ ਚਾਹੁੰਦਾ ਵੀ ਅੱਠ ਸਾਲ ਡੀਐਮਸੀ ਹਸਪਤਾਲ ਦੇ ਵਿੱਚ Bapu Surat Singh Khalsa ਜੀ ਨੂੰ ਰੱਖਿਆ ਗਿਆ, ਜਿਹਨੂੰ Bapu Surat Singh Khalsa ਕਹਿੰਦੇ ਨੇ ਵੀ ਉਹ ਇੱਕ ਮਿੱਠੀ ਜੇਲ੍ਹ ਸੀ। ਕਹਿੰਦੇ ਦੁਨੀਆ ਦੀ ਨਜ਼ਰ ਦੇ ਵਿੱਚ ਬਾਪੂ ਹਸਪਤਾਲ ਹੈ, ਪਰ ਕਹਿੰਦੇ ਮੈਨੂੰ ਤਾਂ ਕਮਰੇ ਵਿੱਚ ਤਾੜਿਆ ਹੋਇਆ ਸੀ ਨਾ। ਪਰ ਆਓ ਮੈਂ ਗੱਲਬਾਤ ਕਰਦਾ, ਹੁਣ ਵੀ ਬਾਪੂ ਜੀ ਦੇ ਉੱਪਰ ਨਿਗਰਾਨੀ ਹੁੰਦੀ ਹੈ, ਸਰਕਾਰ ਦਾ ਕੋਈ ਨਾ ਕੋਈ ਮੁਲਾਜ਼ਮ ਬਾਪੂ ਜੀ ਦੇ ਸਿਰ ਦੇ ਉੱਪਰ ਹੁੰਦਾ ਹੈ। ਤੇ ਆਹ ਸਾਰਾ ਵਿਹੜਾ ਭਰਿਆ ਹੁੰਦਾ ਸੀ ਇੱਥੋਂ ਤੱਕ ਪੂਰਾ ਦਾ ਪੂਰਾ। ਇੱਥੇ ਜੇ ਜਿਹੜੇ ਸਿੰਘ ਰਾਤ ਨੂੰ ਰਹਿੰਦੇ ਹੁੰਦੇ ਸੀ, ਕਈ ਵਾਰੀ ਉੱਥੇ ਇਸ਼ਨਾਨ ਪਾਣ ਇੱਧਰ ਕਰਦੇ ਹੁੰਦੇ ਸੀ। ਮੈਂ ਦੱਸ ਦੇਣਾ ਚਾਹੁੰਦਾ ਕਿਉਂਕਿ ਅਸੀਂ ਵੀ ਉਸ ਸਮੇਂ ਦਾ ਇੱਕ ਹਿੱਸਾ ਰਹੇ ਹਾਂ। ਤੇ ਕੁਝ ਜਿਹੜੇ ਸੀਨੀਅਰ ਵੀਰ ਹੁੰਦੇ ਸੀ ਉਹ ਇੱਥੇ ਬੈਠੇ ਹੁੰਦੇ ਸੀ, ਆਹ ਕੁਰਸੀਆਂ ਦੇ ਉੱਪਰ ਉਹ ਬੈਠੇ ਹੁੰਦੇ ਸੀ ਤੇ ਅਕਸਰ ਮਿਲਣ ਵਾਲੀ ਸੰਗਤ ਬਾਹਰ ਹੁੰਦੀ ਸੀ। ਤੇ ਜਦੋਂ ਕੋਈ ਚੈਨਲਸ ਵਾਲੇ ਆਉਂਦੇ ਸੀ, ਬਾਪੂ ਜੀ ਦੀ ਇੰਟਰਵਿਊ ਹੁੰਦੀ ਸੀ ਤੇ ਉਸ ਤੋਂ ਬਾਅਦ Bapu Surat Singh Khalsa ਦੇ ਨਾਲ ਮਿਲਵਾਇਆ ਜਾਂਦਾ ਹੁੰਦਾ ਸੀ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ Bapu Surat Singh Khalsa ਦੇ ਕਮਰੇ ਦੇ ਵਿੱਚ ਲੈ ਕੇ ਚੱਲਦਾ ਵਾਂ ਤੇ ਬਾਪੂ ਜੀ ਦੇ ਨਾਲ ਕੋਈ ਗੱਲਬਾਤ ਕਰਾਂਗੇ, ਕੋਈ ਪੁਰਾਣੀਆਂ ਮਿੱਠੀਆਂ ਪਿਆਰੀਆਂ ਜਿਹੜੀਆਂ ਯਾਦਾਂ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਤਾਂ ਕੈਸੀਆਂ ਨੇ? ਚੜ੍ਹਦੀ ਕਲਾ,
ਚਲਾ ਚੜ੍ਹਦੀ ਚੜ੍ਹਦੀ
ਚੜ੍ਹਦੀ ਕਲਾ। ਆਹ ਮਾਈਕ ਲਾਓ, ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਨੇ। ਦਰਸ਼ਕ ਕਹਿੰਦੇ ਸੀ ਕਿ ਸਾਨੂੰ Bapu Surat Singh Khalsa ਦੇ ਨਾਲ ਮਿਲਾ ਕੇ ਲਿਆਓ। ਦੁਨੀਆ ਕਹਿੰਦੀ ਸੀ ਕਿ Bapu Surat Singh Khalsa ਨਾਲ ਮਿਲਾਓ ਤੇ ਫਤਿਹ ਦੀ ਸਾਂਝ ਕਰੀਏ।
ਬੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਕ ਛੋਟਾ ਜਿਹਾ ਮੇਰਾ ਸਵਾਲ ਹੈ, ਛੋਟਾ ਜਿਹਾ।
ਵੱਡਾ ਕਰੋ, ਛੋਟਾ ਕਰੋ, ਤੁਹਾਡੀ
Bapu Surat Singh Khalsa ਦੀ ਜੇ ਗੱਲ ਕਰੀਏ ਤੇ ਅੱਛੀ ਪੈਨਸ਼ਨ ਸੀ, ਮਾਸਟਰ ਰਹੇ ਹੈ, ਹੈਨਾ, ਮਾਸਟਰ ਰਹੇ ਹੈ, ਪੈਨਸ਼ਨ ਵੀ ਚੰਗੀ ਸੀ, ਜ਼ਮੀਨ ਭਾਂਡਾ ਵੀ ਸੀ, ਬੱਚੇ ਵੀ ਬਾਹਰ ਸੈੱਟ ਸੀ, ਹੈਨਾ, ਘਰ ਖਾਣ ਪੀਣ ਜੋਗਾ ਬੜਾ ਸੀ।
ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਪੂਰੇ,
ਬਾਪੂ ਨੇ ਉਸ ਐਸ਼ ਪ੍ਰਸਤੀ ਵਾਲਾ ਰਾਹ ਚੁਣਨ ਦੀ ਬਜਾਏ ਇਹ ਰਾਹ ਕਿਉਂ ਚੁਣਿਆ ਵੀ ਭੁੱਖ ਹੜਤਾਲ ਤੇ ਬਹਿਣਾ, ਸਰਕਾਰੀ ਤਸ਼ੱਦਦ ਸਹਿਣਾ ਤੇ ਕਹਿਣਾ ਵੀ ਜਿਹੜੇ ਕੌਮੀ ਪਰਵਾਨੇ ਨੇ ਉਹ ਆਉਣ? ਜੇ ਮੈਂ ਵੇਖਾਂ ਤੇ ਮੇਰੇ ਖਿਆਲ ਦੇ ਵਿੱਚ ਇਸ ਪੂਰੇ ਮੈਟਰ ਦੇ ਵਿੱਚ ਕਰੋੜ ਡੇਢ ਕਰੋੜ ਦਾ ਤੇ ਤੁਹਾਡਾ ਨਿੱਜੀ ਨੁਕਸਾਨ ਵੀ ਹੋਇਆ।
ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ।
ਹੂੰ
ਜੇ ਅਸੀਂ ਇਹ ਜਾਣਦੇ ਹੋਏ ਵੀ ਸਿੱਖੀ ਦੇ ਪਹਿਰਾ ਨਹੀਂ ਦਿੰਦੇ, ਇਹਦੇ ਪਰਵਾਨਿਆਂ ਦੀ ਕਦਰ ਨਹੀਂ ਕਰਦੇ, ਉਹਨਾਂ ਦੀ ਪਿੱਠ ਨਹੀਂ ਪੂਰਦੇ, ਤਾਂ ਲਾਹਨਤ ਹੈ ਸਾਡੇ ਸਿੱਖ ਹੋਣ ਤੇ।
ਹੂੰ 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 ਹੂੰ
ਜੇ ਦੂਜਾ ਪੱਖ ਲਈਏ ਤੇ ਮੈਂ ਉਹਨਾਂ ਨੂੰ ਮਨੁੱਖ ਨਹੀਂ ਮੰਨਦਾ, ਉਹਨਾਂ ਨੂੰ ਹੀਰੇ ਮੰਨਦਾ।
ਹੂੰ
ਹੀਰੇ ਅਨਮੋਲ ਹੁੰਦੇ ਆ। ਇਹ ਤਾਂ ਸਾਡੇ ਸੀਗੇ ਸਾਰੇ ਕੋਹੇ ਨੂਰ।
ਹੂੰ ਅਣਖ ਦੀ ਖਾਤਰ ਜੋ ਕੁਝ ਹੋਇਆ।
ਰੱਜ ਖਾਂਦੇ ਸੀ, ਨੌਕਰੀਆਂ ਕਰਦੇ ਸੀ, ਇੱਜ਼ਤ ਨਾਲ ਬੋਲਦੇ ਸੀ, ਇੱਜ਼ਤ ਨਾਲ ਮਚਾਉਂਦੇ ਸੀ।
ਹੂੰ ਹੂੰ ਹੂੰ
ਤਲੀ ਤੇ ਧਰ ਕੇ ਕੀ ਉਹ ਇਹ ਮਿਟ ਕੇ ਆਏ ਸੀ ਵੀ ਅਸੀਂ ਬਚ ਕੇ ਆ ਜਾਵਾਂਗੇ ਇੱਕ ਮੁੱਖ ਮੰਤਰੀ ਦੀ ਸਿਕਿਉਰਿਟੀ ਤੋਂ?
ਹੂੰ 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 ਹੂੰ
ਵੱਡਾ ਸਵਾਲ ਇਹ ਖੜਾ ਹੁੰਦਾ ਵੀ ਮੁੱਖ ਮੰਤਰੀ ਦੀ ਸਿਕਿਉਰਿਟੀ ਚੋਂ ਬਚ ਕੇ ਆਉਣਾ।
ਹੂੰ ਜੀ, ਬੜੀ ਵੱਡੀ ਗੱਲ ਆ।
ਤੇ ਮੈਂ ਇੱਥੇ ਕੀ ਕਹੂੰਗਾ, ਇਹ ਕੁਦਰਤ ਨੇ ਕਰਾਇਆ, ਉਹਨਾਂ ਨੇ ਨਹੀਂ ਕੀਤਾ।
ਹੂੰ
ਉਹਨਾਂ ਦੇ ਅੰਦਰ ਪ੍ਰੇਰਨਾ ਜਾਗੀ। ਕੁਦਰਤ ਜ਼ੁਲਮ ਨਹੀਂ ਬਰਦਾਸ਼ਤ ਕਰਦੀ ਸੀ।
ਹੂੰ
ਕੁਦਰਤ ਨੇ ਇਹਨਾਂ ਰਾਹੀਂ ਜ਼ੁਲਮ ਨੂੰ, ਜ਼ਾਲਮ ਨੂੰ ਸੋਧ ਕੇ ਗੱਲ ਕਰਤੀ।
ਬਹੁਤ ਬਹੁਤ ਬਾਪੂ ਜੀ ਤੁਹਾਡਾ ਧੰਨਵਾਦ। ਜਲਦੀ ਤੁਹਾਡੇ ਨਾਲ ਫਿਰ ਦੁਬਾਰਾ ਗੱਲਬਾਤ ਕਰਾਂਗੇ।
ਜਿੰਦਾਬਾਦ।
ਤੁਸੀਂ ਜਿਹੜਾ ਪਿਆਰ ਬਖਸ਼ਿਆ ਆ, ਤੁਹਾਡੇ ਪਿਆਰ ਦਾ ਮੈਂ ਰਿਣੀ ਆ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪਿਆਰ ਤਾਂ ਤੁਹਾਡਾ ਲਿਆ ਮੈਂ।
ਹਾਂਜੀ, ਬਹੁਤ ਬਹੁਤ ਮਿਹਰਬਾਨੀਆਂ। ਜਲਦੀ ਗੱਲਬਾਤ ਕਰਾਂਗੇ। ਸੋ ਦਰਸ਼ਕੋ, ਇਹ ਸਨ Bapu Surat Singh Khalsa ਤੇ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਬਾਪੂ ਜੀ ਦੇ ਨਾਲ ਮੈਂ ਇੰਟਰਵਿਊ ਵੀ ਅੱਜ ਕਰਨੀ ਹੈ। ਉਹ ਇੰਟਰਵਿਊ ਵੀ ਤੁਹਾਡੇ ਤੱਕ ਮੈਂ ਜ਼ਰੂਰ ਲੈ ਕੇ ਜਾਵਾਂਗਾ, ਪਰ ਮੈਂ ਥੋੜਾ ਜਿਹਾ ਵਿਖਾ ਦੇਣਾ ਚਾਹੁੰਦਾ ਵੀ ਆਹ ਜਿਹੜਾ ਕਮਰਾ ਆ, ਇਹ ਜਿਹੜਾ ਬੈੱਡ ਹੈ, ਬਾਪੂ ਜੀ ਜਿਵੇਂ ਬੈਠੇ ਹੁੰਦੇ ਸੀ ਤੇ ਪੂਰਾ ਭਰਿਆ ਹੁੰਦਾ ਸੀ ਇਹ ਚਾਰ ਚਫੇਰੇ ਤੋਂ। ਜੇ ਮੈਂ ਤਸ ਪੁਰਾਣੀਆਂ ਤਸਵੀਰਾਂ ਸ਼ੇਅਰ ਕਰਾਂ ਤੇ ਮੇਰੇ ਖਿਆਲ ਕਈ ਕੁਝ ਜਨਤਕ ਹੋਵੇਗਾ, ਕਿਉਂਕਿ ਜੋਗਾ ਸਿੰਘ ਖਾਲਿਸਤਾਨੀ ਜੋ ਅਕਾਲ ਚਲਾਣਾ ਕਰ ਗਿਆ, ਉਹ ਵੀ ਇੱਥੇ ਹੁੰਦਾ ਸੀ। ਜਥੇਦਾਰ ਤਰਨਜੀਤ ਸਿੰਘ ਨਿਮਾਣਾ, ਜੋ ਸਿੱਖ ਕੌਮ ਦੀ ਬੜੀ ਮਾਣਮੱਤੀ ਸ਼ਖਸੀਅਤ ਨੇ, ਜਿਨ੍ਹਾਂ ਨੂੰ ਦੁਨੀਆ ਅਕਸਰ ਹੀ ਕਹਿੰਦੀ ਹੈ ਕਿ ਭਾਈ ਕਨ੍ਹਈਆ ਜੀ ਦੇ ਵਾਰਸ ਨੇ ਇਹ। ਜੇ ਗੱਲ ਕਰਾਂ ਤੇ ਭਾਈ ਸੁਖਜੀਤ ਸਿੰਘ ਖੋਸਾ ਸਤਕਾਰ ਕਮੇਟੀ ਵਾਲੇ, ਬੜਾ ਵੱਡਾ ਯੋਗਦਾਨ ਸੀ ਉਹਨਾਂ ਦਾ। ਜੇ ਮੈਂ ਗੱਲ ਕਰਾਂ ਤੇ ਹੋਰ ਵੀ ਬੜੀਆਂ ਸ਼ਖਸੀਅਤਾਂ ਸੀ। ਅਸੀਂ ਸਾਰੇ ਇੱਥੇ ਆਉਣਾ ਬੈਠਣਾ, ਭਾਈ ਗੋਪਾਲਾ ਜੀ ਹੋਰਾਂ ਨੇ ਆਉਣਾ ਤੇ ਜਥੇਬੰਦੀਆਂ ਅਕਸਰ ਹੀ ਆ ਕੇ ਕਹਿੰਦੀਆਂ ਹੁੰਦੀਆਂ ਸੀ ਕਿ ਤਿਲ ਤਿਲ ਕਰਕੇ ਮਰਨਾ ਬੜਾ ਔਖਾ ਆ, ਭੁੱਖ ਹੜਤਾਲ ਰੱਖਣੀ ਔਰ ਸਰਕਾਰ ਨੂੰ ਬਾਰ-ਬਾਰ ਚੇਤਾ ਕਰਵਾਉਣਾ। ਪਰ ਮੇਰੇ ਮਨ ਦੇ ਵਿੱਚ ਕੁਝ ਸਵਾਲ ਆ ਰਹੇ ਨੇ ਕਿ ਇਸ ਬਜ਼ੁਰਗ ਬਾਪੂ ਤੋਂ ਕੀ ਖਤਰਾ ਹੋ ਸਕਦਾ ਸੀ ਸਰਕਾਰਾਂ ਨੂੰ ਵੀ ਉਸ ਵੇਲੇ ਬਾਪੂ ਜੀ ਨੂੰ ਜ਼ਬਰਦਸਤੀ ਘਰ ਦੇ ਵਿੱਚੋਂ ਚੁੱਕਣਾ, ਅੱਠ ਸਾਲ ਹਸਪਤਾਲ ਦੇ ਵਿੱਚ ਰੱਖਣਾ। ਬਾਦਲਾਂ ਦੀ ਸਰਕਾਰ, ਬਾਦਲਾਂ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਵੀ ਆ ਗਈ। ਜਦਕਿ ਭਗਵੰਤ ਮਾਨ ਦੀ ਸਰਕਾਰ ਦੀ ਜੇ ਮੈਂ ਗੱਲ ਕਰਾਂ ਤੇ Bapu Surat Singh Khalsa ਉਹਨੇ ਜੋ ਅੰਨਾ ਹਜ਼ਾਰੇ ਦੇ ਅੰਦੋਲਨ ਵੇਲੇ ਵੀ ਉੱਥੇ ਬੈਠੇ ਸੀ, ਕਿਉਂਕਿ ਉਸੇ ਅੰਦੋਲਨ ਦੇ ਵਿੱਚੋਂ ਆਮ ਆਦਮੀ ਪਾਰਟੀ ਪੈਦਾ ਹੋਈ ਸੀ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਘਰ ਵੀ ਸੁੰਜਾ ਪਿਆ, ਜਿਸ ਤਰੀਕੇ ਦੇ ਨਾਲ ਆ ਸਾਰਾ ਕੁਝ ਦਿਖਾਉਂਦੇ ਆ। ਕਿਚਨ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੇ ਬਤੇਰੇ ਸਿੰਘ ਬੈਠੇ ਹੁੰਦੇ ਸੀ, ਪਰ ਅੱਜ ਇਹ ਸਾਰਾ ਕੁਝ ਖਾਲੀ ਹੋਇਆ ਪਿਆ ਆ। ਜੇ ਮੈਂ ਗੱਲ ਕਰਾਂ ਤੇ ਘਰ ਦੇ ਵਿੱਚ Bapu Surat Singh Khalsa ਜੀ ਨੇ ਤੇ ਇੱਕ ਮੁਲਾਜ਼ਮ ਹੈ ਪਰ ਮੈਂ ਉਹ ਵਿਹੜਾ ਚੰਗੀ ਤਰ੍ਹਾਂ ਇਹਨਾਂ ਅੱਖਾਂ ਨੇ ਵੇਖਿਆ ਸੀ, ਜਦੋਂ ਵਿਹੜਾ ਭਰਿਆ ਹੋਣਾ, ਸੜਕਾਂ ਭਰੀਆਂ ਹੋਣੀਆਂ ਗੱਡੀਆਂ ਦੇ ਨਾਲ, ਤੇ ਬਾਪੂ ਸੂਰਤ ਸਿੰਘ ਨੂੰ ਮਿਲਣ ਵਾਸਤੇ ਕੌਣ ਕਿੱਥੋਂ ਆਇਆ ਜੀ? ਮੈਂ ਮੁਕੇਰੀਆਂ ਤੋਂ ਆਇਆ ਵਾਂ। ਤੁਸੀਂ ਕਿੱਥੋਂ ਆਏ ਹੋ? ਮੈਂ ਫਿਰੋਜ਼ਪੁਰ ਤੋਂ ਆਇਆ ਵਾਂ। ਤੁਸੀਂ ਕਿੱਥੋਂ ਆਏ ਹੋ? ਮੈਂ ਬੜੀ ਦੂਰ ਤੋਂ ਆਇਆ ਵਾਂ। ਪਰ ਅੱਜ ਵੀ Bapu Surat Singh Khalsa ਤੇ ਹਸਨਪੁਰ ਦੇ ਵਿੱਚ ਨੇ। ਪਰ ਅੱਜ ਉਹ ਜਥੇਬੰਦੀਆਂ, ਅੱਜ ਉਹ ਚੜ੍ਹਦੀ ਕਲਾ ਵਾਲੇ ਸਿੰਘ ਸ਼ਾਇਦ ਅੱਜ ਉਹ ਬਾਪੂ ਜੀ ਦੇ ਨਾਲ ਰਾਬਤਾ ਨਹੀਂ ਜੋੜ ਰਹੇ। ਉਹਦਾ ਕਾਰਨ ਇਹ ਹੋ ਸਕਦਾ ਹੈ ਵੀ ਸੰਘਰਸ਼ ਬਹੁਤ ਜ਼ਿਆਦਾ ਲੰਮਾ ਹੋ ਗਿਆ, ਤੇ ਜਿਵੇਂ ਉਹ ਸਿਆਣੇ ਕਹਿੰਦੇ ਆ ਨਾ ਵੀ ਜਦੋਂ ਸ਼ੁਰੂਆਤ ਹੁੰਦੀ ਹੈ ਉਦੋਂ ਸਾਡੇ ਵਿੱਚ ਉਤਸ਼ਾਹ ਬੜਾ ਹੁੰਦਾ ਹੈ, ਪਰ ਜਿਵੇਂ ਜਿਵੇਂ ਸਮਾਂ ਲੰਮਾ ਪੈ ਜਾਂਦਾ ਹੈ ਸਾਡਾ ਉਤਸ਼ਾਹ ਵੀ ਨਿਬੜਦਾ ਹੋ ਜਾਂਦਾ ਹੈ। ਮੈਨੂੰ ਲੱਗਦਾ ਵੀ ਇਹ ਉਹ ਹੈ, ਇਹ ਬਾਪੂ ਦਾ ਘਰ ਹੈ, ਇੱਥੇ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ। ਕਦੀ ਫਿਰ ਦੁਬਾਰਾ ਤੁਹਾਡੇ ਨਾਲ ਸਾਂਝ ਪਾਵਾਂਗਾ। ਸਵਾਲ ਤੁਸੀਂ ਮੈਨੂੰ ਦਿਆ ਜੇ, ਪੁੱਛਾਂਗਾ Bapu Surat Singh Khalsa ਜੀ ਨੂੰ। ਇੱਕ ਅੱਜ ਇੰਟਰਵਿਊ ਵੀ ਕੀਤੀ ਹੈ, ਉਹਦਾ ਵੀ ਇੰਤਜ਼ਾਰ ਕਰਿਆ ਜੇ, ਉਹ ਵੀ ਕਾਫੀ ਚੀਜ਼ਾਂ ਨੂੰ ਕਲੀਅਰ ਕਰੇਗੀ। ਉਸ ਇੰਟਰਵਿਊ ਵਿੱਚ ਬਾਪੂ ਸੂਰਤ ਸਿੰਘ ਨੇ ਦੱਸਿਆ ਵੀ ਮੈਂ ਕਿੱਥੇ ਮਰਨਾ ਚਾਹੁੰਦਾ ਵਾਂ, ਕਿਹੜੇ ਲੀਡਰ ਦੀ ਕੋਠੀ ਦੇ ਅੱਗੇ ਮਰਨਾ ਚਾਹੁੰਦਾ ਵਾਂ। ਅੱਜ ਉਹ ਆਪਾਂ ਇੰਟਰਵਿਊ ਦੇ ਵਿੱਚ ਜ਼ਰੂਰ ਵੇਖਣਾ ਵੀ ਕਿਉਂ ਬਾਪੂ ਸੂਰਤ ਸਿੰਘ ਨੇ ਮਰਨਾ ਹੈ ਤੇ ਕਿਹੜੇ ਲੀਡਰ ਦੀ ਕੋਠੀ ਅੱਗੇ ਮਰਨਾ, ਉਸ ਲੀਡਰ ਦਾ ਕੀ ਰੋਲ ਹੋ ਸਕਦਾ ਹੈ। ਹੁਣ ਤੁਸੀਂ ਅੰਦਾਜ਼ਾ ਲਾਇਆ ਜੇ ਔਰ ਇੰਟਰਵਿਊ ਦਾ ਇੰਤਜ਼ਾਰ ਕਰਿਆ ਜੇ। ਜਲਦੀ ਮਿਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।